ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗੇ ਨਾਲ ਆ ਚੁੱਕੇ ਆ। ਦੇਖੋ ਅੱਜ ਵੀ ਭਾਈ ਕੋਲ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ, ਨਾਲ ਗਾਵਾਂ ਵੀ ਹੈਗੀਆਂ ਜੀ, ਹਰੇਕ ਵੈਰਾਈਟੀ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਜੀ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ।
ਆ ਗਿਆ।
ਉਸ ਤੋਂ ਪਹਿਲਾਂ ਵੀ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ। ਹੁਣ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਬਸ ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬੜੀ ਕਿਰਪਾ।
ਚਲੋ
ਬੂਹਾ ਢੋਇਆ ਓਏ।
ਕਿਵੇਂ ਰਿਹਾ ਫਿਰ ਰਾਜਸਥਾਨ ਦਾ ਜੀ?
ਰਾਜਸਥਾਨ ਦਾ ਵਧੀਆ ਰਿਹਾ ਸੰਦੀਪ ਜੀ।
ਅੱਛਾ ਜੀ।
ਹਾਂ, ਆਪਾਂ ਨੂੰ ਨਾ ਆਪਾਂ ਬਹੁਤਾ ਨਾ ਰੌਲਾ ਪਾ ਕੇ ਖੁਸ਼ ਨਾ ਦੱਸ ਕੇ, ਤੁਹਾਨੂੰ ਪਤਾ ਮੇਰੀ ਆਦਤ ਨਾ ਮੈਂ ਸਟੇਟਸ ਨਾ ਕੋਈ ਗੱਲ ਕਿਸੇ ਦੀ, ਮੈਂ ਇੱਥੇ ਖਲੋਤਾ, ਮੈਂ ਉੱਥੇ ਖਲੋਤਾ, ਐਉਂ ਗਿਆ ਐਉਂ ਗਿਆ, ਉਹ ਆਪਾਂ ਨਹੀਂ ਮਈਆਂ ਲਈਆਂ ਗਾਂ ਰੋਜ਼ ਦਾ ਕੰਮ ਹੈ ਸਾਡਾ ਕਿ ਲੋਕਾਂ ਨੇ ਦੱਸਣਾ ਵੀ ਇੱਥੇ ਗਏ ਤਾਂ ਉਹ ਗਏ, ਆ ਗਏ, ਤੇ ਇਦਾਂ ਮਾਲ ਆਉਂਦਾ ਜਾਂਦਾ ਜਾਂਦਾ।
ਹਾਂ ਬਿਲਕੁਲ ਆ ਬਿਲਕੁਲ ਮਈਆਂ ਲਈਆਂ ਨੇ ਗਾਂਹ ਹੋਏ ਜੀ, ਰੋਜ਼ ਦਾ ਕੰਮ। ਬਿਲ- ਬਿਲਕੁਲ ਜੀ। ਸਿਆਣਾ ਤਾਂ ਬਾਈ ਜੀ ਇਹੀ ਹੈ ਜੀ, ਮਾਲ ਲਿਆ ਕਿੱਥੋਂ ਮਰਜ਼ੀ ਲਿਆ ਕੇ ਨਹੀਂ ਜੀ।
ਹਾਂ ਹਾਂ, ਬਸ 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 ਬਸ। ਨਾਲੇ ਮੈਂ ਕਿਹੜਾ ਇਕੱਲਾ ਜਾਂਦਾ, ਸਾਰੇ ਜਾਂਦੇ ਆ।
ਹਾਂ ਸਾਰੇ ਜਾਣੇ
ਮੇਰਾ ਕਿਹੜਾ, ਮੇਰੇ ਕੋਲ ਕਿਹੜਾ ਵੀ ਰਾਜਸਥਾਨ ਦਾ ਇਕੱਲੇ ਕੋਈ ਵੀਜ਼ਾ ਵਾ, ਮੈਂ ਜਾਣਾ, ਜਿਹੜਾ ਮਰਜ਼ੀ ਤੁਰਿਆ ਜਾਵੇ ਉਹਨੂੰ ਕਿ ਪੈਸੇ ਦੇਣੇ, ਮਾਲ ਲੈਣਾ ਹਰ ਇੱਕ ਨੇ।
ਆ ਜਿਹੜਾ ਮਰਜ਼ੀ ਚਲਾ ਜਾਵੇ, ਇੱਧਰੋਂ ਬਠਿੰਡਾ ਬਾਹਰ ਤੇ ਬੋਰ ਪਾਰ ਕਰਨ ਦੀ ਲੋੜ, ਰਾਸਤਾ ਸ਼ੁਰੂ ਹੋ ਜਾਂਦਾ।
ਵਾਹ, ਬਸ ਬਸ, ਜਿਹਨੂੰ ਜੀ ਕਰਦਾ ਕਿਸੇ ਦਾ, ਬਸ ਇਦਾਂ ਹੀ ਆ।
ਚਲੋ ਕਿੰਨੇ ਲੈ ਕੇ ਆਏ ਸੀ ਬਾਈ ਜੀ ਫਿਰ?
ਮੈਂ ਯਾਰ ਪੰਜ ਛੇ ਲਿਆਂਦੀਆਂ, ਕੋਈ ਬੇਬਾ ਗਈਆਂ, ਉਹਨਾਂ ਦੇ ਇੱਕ ਹੀ ਆ ਰਹਿ ਗਈ ਆ, ਤੇ ਉਹਨਾਂ ਦੇ ਕੋਈ ਵਿਕੀਆਂ ਵੱਠੀਆਂ, ਦੋ ਝੋੜੀਆਂ ਕੱਚੀਆਂ ਉਧਰ ਬੰਨੀਆਂ, ਉਹ ਹਲੇ ਦੇਣ ਲੈਂਦੀਆਂ, ਤੇ ਉਹਨਾਂ ਫਿਰ ਠਹਿਰ ਕੇ ਪਾ ਦਾਂਗੇ ਵੀਡੀਓ।
ਠੀਕ ਆ, ਬਸ ਠੀਕ ਆ। ਆਪਣਾ ਫਿਰ ਫਰਕ ਹੈ ਜੀ ਰੇਟ ਦਾ ਕਿੰਨਾ
ਹਾਂਜੀ, ਨਹੀਂ ਰੇਟ ਤੇ ਸੰਦੀਪ ਜੀ ਉਹੋ ਹੀ ਆ, ਬਸ ਖਰਚਾ ਖੁਰਚਾ ਬੜਾ ਇਹਦਾ। ਉਹ ਨੌ ਦਸ ਹਜ਼ਾਰ ਦਾ ਤੇਲ ਗੱਡੀ ਆਪਣੀ 'ਚ ਹੀ ਲੱਗ ਜਾਂਦਾ।
ਖਰਚਾ ਹੂੰ, ਲੱਗ ਜਾਂਦਾ ਜੀ,
ਸਾਢੇ ਚਾਰ ਸੌ ਕਿਲੋਮੀਟਰ, ਪੌਣੇ ਪੰਜ ਸੌ ਜਾਣ ਜਾਣੀ ਆ, ਜਿਹੜਾ ਉੱਥੇ ਫਿਰ ਲੈਣਾ ਉਹ ਗੱਲ ਵੱਖਰੀ ਆ।
ਜਾਨ ਜਾਨ ਹਜ਼ਾਰ ਤੋਂ ਟੱਪ ਜਾਂਦਾ ਜੀ
ਹਾਂ ਹਾਂ, ਤੇ ਮੈਂ ਤਾਂ ਇਕੱਲੀ ਹੁਣ ਜੇ ਦੋ ਛੇ ਮਹੀਆਂ ਲਿਆਉਂਦੇ ਆ ਤੇ ਅਠਾਰਾਂ ਉੱਨੀ ਹਜ਼ਾਰ ਚ ਗੱਡੀ ਆਉਂਦੀ ਆ, ਤੇ ਬਾਕੀ ਦਲਾਲਾਂ ਦੇ ਵੀ ਹਜ਼ਾਰ ਹਜ਼ਾਰ ਰੁਪਈਆ ਦਲਾਲੀ ਵੀ ਅਗਲੇ ਲੈ ਲੈਂਦੇ ਆ ਸਾਰੇ।
ਗੱਡੀ ਆਉਂਦੀ ਹੈ। ਆ ਬਿਲਕੁਲ ਬਿਲ ਲੈਣੇ ਲੈਣੇ ਨਾ ਨਾ ਭਾਈ ਉਹ ਵੀ ਗਰਮੀ ਬਹੁਤ
ਉਹਨਾਂ ਭੈਣ ਭਰਾਵਾਂ ਲੈਣੀ ਜਿੱਥੇ ਦੇਣਾ। ਤੇ ਖੱਪ ਵਾਲਾ ਗਰਮੀ ਬੜੀ ਆ, ਉੱਥੇ ਨਾਲੋਂ ਇੱਥੇ ਮਿਲ ਜੇ ਚੰਗਾ। ਇੱਥੇ ਇਹ ਤੇ ਵੀ ਰਾਜਸਥਾਨ ਵਾਲੀਆਂ ਚੰਗੀਆਂ, ਇੱਥੋਂ ਵਾਲੀਆਂ ਮਾੜੀਆਂ, ਸਾਰੀਆਂ ਚੰਗੀਆਂ ਵਾ।
ਸਾਰੇ ਚੰਗੇ ਆ।
ਆਪਾਂ ਨਹੀਂ ਆਂਦੇ ਵੀ ਉਹ ਆਹ ਮਾੜੀ ਹੈ ਤੇ ਉਹ ਮਾੜੀ, ਸਾਰੀਆਂ ਸੋਹਣੀਆਂ ਮੱਝਾਂ।
ਨਾ ਬਿਲਕੁਲ ਬਿਲਕੁਲ ਚਲੋ ਬਿਲਕੁਲ ਕਿਸਮਤ ਮਾੜੀ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਮੈਂ ਨਹੀਂ ਕੋਈ ਮਾੜੀ, ਬੰਦਾ ਮਾੜਾ ਹੁੰਦਾ ਕਿਸੇ ਵੇਲੇ, ਕਿਸੇ ਵੇਲੇ ਕਿਸੇ ਕਿਸਮਤ ਮਾੜੀ ਹੁੰਦੀ ਹੈ। ਹਾਂਜੀ ਹਾਂਜੀ, ਕਿਸੇ ਵੇਲੇ ਕੋਈ ਮੁਕੱਦਰ ਹੀ ਏਦਾਂ ਹੁੰਦਾ, ਸੋਨਾ ਕਰਕੇ ਲੈਂਦਾ ਮਿੱਟੀ ਨੂੰ, ਕਹਿੰਦੇ ਮਿੱਟੀ ਕਰਕੇ ਲੈਂਦੇ ਸੋਨਾ ਹੋ ਜਾਂਦਾ।
ਹਾਂ ਬਿਲਕੁਲ ਜੀ। ਹਾਂ ਇਹ ਇਹ ਪਤਾ ਨਹੀਂ ਹੁੰਦਾ ਮਹਾਰਾਜ ਰੰਗ ਹੈ ਕੀ ਮੈਂ ਬਾਅਦ ਚ ਬਸ ਬਸ।
ਇਹ ਬਸ ਮੁਕੱਦਰਾਂ ਦੀ ਗੱਲ ਆ। ਬਸ ਬਸ, ਗੁਰੂ ਰਾਮਦਾਸ ਤੰਦਰੁਸਤੀ ਬਖਸ਼ੇ ਹਰ ਇੱਕ ਨੂੰ।
ਚਲੋ ਅੱਜ ਬਾਜੀ ਫਿਰ ਕਿੰਨੀ ਆ?
ਹਾਂਜੀ ਹਾਂਜੀ। ਅੱਜ ਆਪਾਂ ਆਪਾਂ ਪਾਵਾਂਗੇ ਪੰਜ ਛੇ ਮਈਆਂ ਤੇ ਦੋ ਗਾਈਆਂ ਸਾਹੀਵਾਲ ਆ, ਉਹ ਵੀ ਉੱਥੋਂ ਆਈਆਂ ਪਾਵਾਂਗੇ।
ਠੀਕ ਆ, ਹਾਂਜੀ ਚਲੋ
ਆਹ ਝੋਟੀ ਤਾਜੀ ਸੂਈ ਜੇ, ਇਹ ਪਰਸੋਂ ਦੀ ਸੂਈ ਜੇ। ਆ ਆ ਬੱਚਾ ਰਿਹਾ ਇਹਦਾ ਕੱਟਾ ਜੇ, ਗਿੱਲੇ ਗਿੱਲੇ ਨਾਲ ਵਾਲਾ ਸਾਫ ਬਿਲਕੁਲ ਕੀਤੀ ਆ, ਡੋਕਾ ਡਾਕਾ ਕੋਈ ਨਹੀਂ ਛੱਡਿਆ ਥੱਲੇ ਤੇ।
ਹਾਂਜੀ ਠੀਕ ਹੈ, ਹਾਂਜੀ ਠੀਕ ਆ,
ਹੁਣ ਵੀ ਝੋਟੀ ਕੋ ਦਸ ਗਿਆਰਾਂ ਕਿਲੋ ਬੌਲਾ ਹੋਊਗਾ, ਝੋਟੀ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਕਰੂਗੀ ਗਰੰਟੀ ਨਾਲ।
ਅੱਜ ਬਸ ਠੀਕ ਆ।
ਨਹੀਂ ਤੇ ਸਾਈ ਦੇ ਦੇ ਖੋਲ ਪਤਾ ਕਟਾ ਹੀ ਕਟਾ ਤੇ ਚਵਾਈ ਐਡੀ ਪੋਲੀ, ਕੋਈ ਗੱਲ ਨਹੀਂ ਕਰਨੀ।
ਖੋਲੋ ਜੀ, ਕਟਾ ਕਟਾ ਕੇ ਨਾ ਜੀ, ਬਸ ਠੀਕ ਹੈ। ਦੇਖੋ ਜੀ
ਬੰਦਾ ਸਾਨੂੰ ਚਾਹੀਦਾ ਕੋਈ ਹੋਵੇ, ਕੋਈ ਬੰਦਾ ਤੇ ਆ ਜੇ ਕੰਮ ਆ ਆਲੇ ਚੋਬ ਤੱਕਦੇ ਆਹੋ।
ਬੰਦੇ, ਚਲੋ ਕੋਈ ਗੱਲ ਨੀ ਬਾਈ ਜੀ, ਬੰਦੇ ਦਾ ਬੜਾ ਲੇਬਰ ਦਾ ਔਖਾ ਪੈਣਾ ਬਾਈ ਜੀ।
ਹਾਂਜੀ ਹਾਂਜੀ
ਹਾਂ ਵੇਖੋ ਜੀ, ਜਦੋਂ ਬਾਈ ਜੀ ਆਪਣਾ ਕੰਮ ਆਉਂਦਾ ਫਿਰ ਤਾਂ ਬਹਿ ਗਏ।
ਹਾਂਜੀ ਹਾਂਜੀ। ਹਾਂ, ਜਿਹੜਾ ਵੇਖੋ ਜਿਹੜੇ ਨਾੜਾ ਨਾੜਾ ਵੇਖੋ ਚੰਗੀ ਥੋੜੀ ਜਿਹੀ ਭੱਜ ਜਾਏ, ਉਹਦਾ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਕਿਸੇ ਰਕਮ ਦੀ ਕੋਈ ਗੱਲਬਾਤ ਨਹੀਂ ਹੋਊ।
ਨਹੀਂ ਚੰਗੀ ਚੰਗੀ ਬਾਈ ਜੀ ਮੈਂ ਹੂੰ ਬਸ ਠੀਕ ਆ। ਆ ਜਾਓ ਆ ਜਾਓ ਜੀ, ਆ ਜਾਓ।
ਚਵਾਈ ਦੀ ਗੱਲ ਬੱਚਾ ਵੀ ਹੋ ਸਕਦਾ।
ਵੇਖੋ ਕਰਾਂ ਦੀ ਬਸ ਨਹੀਂ ਚੰਗੀ, ਮੈਂ ਨਾੜਾ ਨੂੜਾ ਬਹੁਤ ਚੜੇ ਜੀ ਦੁੱਧ।
ਹਾਂਜੀ ਹਾਂਜੀ, ਚੁਆਈ ਬੜੀ ਨਾ, ਦੁੱਧ ਵੀ ਦਊਗੀ ਮੈਂ ਸੰਦੀਪ ਜੀ ਸੌ ਪਰਸੈਂਟ ਗਰੰਟੀ ਉਸੇ ਡੰਗਰ ਦੀ ਰਹੀ ਜੇ ਪਤਾ ਹੋਵੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਮੋਲ ਤਾਂ ਸੰਦੀਪ ਜੀ ਡੇਢ ਲੱਖ ਮੰਗਦੇ ਆ ਤੇ ਚਾਲੀ ਦੇ ਦਈਏ। ਹਾਂ, ਜ਼ਿਆਦਾ ਨਾ ਜ਼ਿਆਦਾ ਚਾਲੀ ਹੈਂ।
ਇਹ ਖਰਚੇ ਸਾਨੂੰ ਦਾ ਫੇਰ ਠੀਕ ਹੈ ਜ਼ਿਆਦੇ
ਫਿਰ ਉਹ ਲੋਕਾਂ ਨੂੰ ਨਾ ਕਹੀਏ ਆਪਾਂ ਭਾਅ ਨਾ ਲੈਂਦੀ ਜੇ ਭਾਅ ਨਾ ਹੀ ਆਪਾਂ ਦੇ ਦੇਣੀ ਆ।
ਭਾਰਾ ਦੇ ਦੇਣੀ ਆ।
ਮੁੱਲ ਭਾਵੇਂ ਇੱਕ ਸੱਠ ਕਹਦੇ।
ਹੂੰ।
ਸੰਦੀਪ ਜੀ ਮੁੱਲ ਕਰਾਉਣਾ ਜੋ ਮਰਜੀ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਤੇ ਛੋੜ ਵਿੱਚ ਕਰ ਦਾਂਗੇ, ਜੋ ਕੋਈ ਭੈਣ ਭਰਾ ਹੋਊਗਾ ਕੋਈ ਗੱਲ ਨਹੀਂ, ਜਿੱਦਾਂ ਕੋਈ ਕਹੂਗਾ।
ਹਾਂਜੀ, ਇੱਕ ਲੱਖ ਵੀਹ ਹਜ਼ਾਰ ਦੀ। ਚਲੋ ਚਲੋ ਠੀਕ ਆ, ਬਸ ਠੀਕ ਆ, ਠੀਕ ਹੈ ਭਾਜੀ,
ਪਰ ਮੈਂ ਚਵਾਈ ਇੱਕ ਨੰਬਰ ਗਰੰਟੀ ਹੋਊਗੀ ਆਪਣੀ, ਉਹਦੀ ਗੱਲ ਕੋਈ ਵੀ ਇੱਥੋਂ ਤਸੱਲੀ ਕਰ ਲਓ, ਕੋਈ ਚੱਕਰ ਨਹੀਂ, ਸਾਡੀ ਤਸੱਲੀ ਦੇ ਵੀ ਕੋਈ ਲੈ ਜੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂ, ਇਹ ਝੋਟੀ ਹੁਣ ਇਹਨੂੰ ਰਹਿਣ ਦਿਓ, ਇਹ ਚੋਈ ਚੂਈ ਦੀ ਲੋੜ ਆ ਮੈਨੂੰ ਪਤਾ।
ਆ ਜਾਓ। ਅੱਛਾ ਆ ਹੁਣ ਠੀਕ ਆ।
ਹਾਂਜੀ ਹਾਂਜੀ, ਇਹ ਆਹ ਸੂਈ ਹੈ, ਉਹ ਆਹ ਕਟਾ ਜਿਹੜਾ।
ਅੱਛਾ ਅੱਛਾ ਜੀ, ਠੀਕ ਆ ਲੈ ਠੀਕ।
ਹਾਂ, ਇਹ ਵੀ ਰਾਤੀ ਆਈ, ਇਹ ਇੱਥੋਂ ਲਈ ਜੇ ਰਾਜਸਥਾਨ ਨੂੰ ਕੋਈ ਆਈ, ਝੂਠ ਬੋਲਣਾ।
ਹਾਂਜੀ ਬਿਲਕੁਲ ਜੀ, ਲੋਕਲ।
ਦੁੱਧ ਅੱਠ ਨੌ ਕਿਲੋ ਤੋਂ ਖੁੱਲਾ ਹੈ, ਖੋਲ ਪੁੱਤ।
ਖੋਲੋ ਜੀ, ਲਓ ਜੀ, ਵੇਖੋ ਜੀ, ਇਹ ਵੀ ਕਰਾਂ ਦੀ ਆ
ਕਾਲੇ ਵੀ ਹੈਗੀ, ਨੀਲੀ ਵੀ ਹੈਗੀ ਆਪਣੇ ਕੋਲ, ਰੇਟ ਛੋਟੇ ਵੀ ਹੈਗੇ, ਵੱਡੇ ਵੀ ਹੈਗੇ।
ਆ। ਚਲੋ ਮੈਂ ਆ ਵੇਖੀ ਚਲੋ, ਵੇਖੀ ਚਲੋ ਕਰਾਂ ਦੇ ਦੋਵੇਂ ਰੇਟ ਹੀ ਆ, ਛੋਟੇ ਵੱਡੇ।
ਹਾਂਜੀ ਹਾਂਜੀ, ਸਭ ਕੁਝ ਵਧੀਆ।
ਬਸ ਬਸ, ਪਿੱਠ ਬੜਾ ਵੇਖੋ ਮੈਂ ਇਹਦਾ ਕਿੱਦਾਂ।
ਚਵਾਈ ਕੋਈ ਬਹੁਤ ਚੰਗੀ, ਸਰੀਰ ਸੂਰ ਬਹੁਤ ਸਾਫ ਸੁਥਰੀ ਆ।
ਹਾਂਜੀ ਹਾਂਜੀ, ਆਓ ਜੀ, ਆ ਜਾਓ,
ਬਾਕੀ ਲੈ ਪੁੱਤ,
ਲਿਆਓ ਲਿਆਓ, ਬਸ ਠੀਕ ਆ।
ਸੂਈ ਦਸ ਪੰਦਰਾਂ ਦਿਨਾਂ ਦੀ ਹੈਗੀ ਆ, ਬਾਅਦ ਚੋਂ ਕੋਈ ਕਵੇ ਬੰਦਾ ਵੀ ਉਹ ਆ ਨਹੀਂ ਕੱਟਾ ਬਾਈ।
ਹਾਂਜੀ ਹਾਂਜੀ, ਕਟਾ ਕਿ ਨਹੀਂ ਕਟਾ? ਕਟਾ। ਚਲੋ ਹਾਂਜੀ ਬਾਈ ਜੀ,
ਹਾਂਜੀ ਹਾਂਜੀ, ਚਵਾਈ ਚੂਈ ਖਰੀ ਹੋਊ, ਦੁੱਧ ਅੱਠ ਕਿਲੋ ਹੋਊਗਾ। ਗਾੜੀ ਕਿਸੇ ਦੀ ਸੇਵਾ ਨਾ ਇਹ ਅੱਠ ਤੋਂ ਦਸ ਕਰ ਜੇ, ਤੇ ਜੇ ਕੋਈ ਨਾ ਸੇਵਾ ਕਰੇ ਤੇ ਭਾਵੇਂ ਛੇ ਕਰ ਜੇ, ਅਗਲੇ ਕਿਸਮਤ ਹਨਾ।
ਬਿਲਕੁਲ ਜੀ, ਬਿਲਕੁਲ ਭਾਜੀ, ਹਾਂਜੀ
ਸਾਡੀ ਸੇਵਾ ਦਾ ਤੇ ਇੱਕ ਅੱਧਾ ਦਿਨ ਸੰਦੀਪ ਜੀ ਰੇਟ ਜੋ ਮਰਜ਼ੀ ਕਰ ਲਈਏ, ਰੇਟ ਕੋਲੋਂ ਇੱਕ ਲੱਖ ਦਸ ਹਜ਼ਾਰ ਪੰਦਰਾਂ, ਹਾਂ ਤੇ ਨੱਬੇ ਹਜ਼ਾਰ ਦੀ ਦੇ ਆਹ
ਨੱਬੇ ਹਜ਼ਾਰ। ਚਲੋ ਠੀਕ ਆ, ਆਉਣ ਦਿਓ। ਇਹ ਜੀ ਗੱਬਣਾ ਸੂਆ ਬਾਈ ਜੀ।
ਇਹ ਤਿਆਰ ਹੈ ਝੋਟੀ, ਗੱਬਰ ਤਿਆਰ ਸੂਆ ਵੇਖੋ ਜੀ, ਦੂਜਾ ਤੇ ਕੋਈ ਦੂਜਾ ਕਰਕੇ ਲੈ ਲੈ, ਤੀਜਾ ਕਰਕੇ ਲੈ ਲੈ, ਤੁਹਾਡੇ ਸਾਹਮਣੇ ਜੇ ਸਭ ਕੁਝ।
ਹਾਂਜੀ ਬਸ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂ।
ਹਾਂਜੀ, ਆ ਲੋਹੀ ਹੈ ਥੋੜੀ ਜੀ, ਹੈ ਸਾਫ ਸੁਥਰੀ, ਸਾਂਭੀ ਨਹੀਂ ਕਿਸੇ ਨੇ, ਚਾਰੂ ਚੂਰੂ ਬਹੁਤ।
ਲਓ
ਐਨੂੰ ਐਨੂੰ ਰੱਖ ਦੋ ਨਾਲ ਹੀ ਇਧਰਲੇ ਬੰਨੇ ਰੱਖ ਐਨੂੰ।
ਇਧਰ ਰੱਖ ਲਓ। ਆ ਦੇਖੋ ਜੀ ਕਦੋਂ।
ਠੰਡੀ ਥੋੜੀ ਬੜੀ, ਮੈਂ ਇਦਾਂ ਬਹਿ ਜਾ ਇਹਦੇ ਵਿੱਚ ਬਿਲਕੁਲ ਵੀ ਛੋਟਾ ਛੋਟਾ
ਲਓ ਵੇਖੀ ਚੱਲ ਕਰੋ। ਠੀਕ ਆ, ਪਰ ਤਿਆਰ ਹੀ ਲੈਣਾ ਨਾ ਬਾਈ ਜੀ, ਤਿਆਰ ਹੀ ਆ।
ਤਿਆਰ ਹੈ ਸੰਦੀਪ ਜੀ, ਉਹਦਾ ਦਿਹਾੜੀ ਲੈ ਵੀ ਤਾਂ ਹੋ ਸਕਦਾ ਸੂਪ ਹੀ ਪਵੇ।
ਨਹੀਂ ਨਹੀਂ ਠੀਕ ਆ, ਆ ਜਾਓ ਜੀ, ਆ ਜਾਓ।
ਉਹਦਾ ਪਰਸੋਂ ਦੀ ਆਈ ਆ, ਐਦਾਂ ਨਹੀਂ ਏਦਾਂ ਤੁਰੇ ਦੀ।
ਠੀਕ ਆ,
ਹਾਂਜੀ ਹਾਂਜੀ, ਇਹਨਾਂ ਸੰਦੀਪ ਜੀ ਅਸੀਂ ਗਰਮੀ 'ਚ ਐ ਐ ਐ ਪੁੱਤ ਨਾਲ ਹੀ ਦੁੱਧ ਅੱਠ ਕਿਲੋ ਦੇਈ ਜਾਣਾ ਬੜਾ ਰੇਟ ਵੀ ਅੱਠ ਅੱਠ ਕਿਲੋ ਵਾਲਾ ਮੰਗਣਾ, ਪੰਦਰਾਂ ਕਿਲੋ ਵਾਲਾ ਨਹੀਂ ਮੰਗਣਾ।
ਹਾਂਜੀ ਹਾਂ, ਬਿਲਕੁਲ ਜੀ।
ਹਾਂ, ਇਹ ਨਹੀਂ ਵੀ ਜ਼ਿਆਦਾ ਪੈਸੇ ਕਿਸੇ ਹੋ ਸਕਦਾ ਦਸ ਵੀ ਕਰਦੇ, ਪਰ ਆਪਾਂ ਗਰਮੀ ਵਾਲਾ ਕਰੀਏ ਰੇਟ ਕਿ ਸਿਆਲ ਵਾਲਾ ਕਰੀਏ?
ਹਾਂਜੀ ਭਾਜੀ, ਬਿਲਕੁਲ। ਸਿਆਲੇ ਜਾਣ ਦੋ, ਸਿਆਲੇ ਗਰਮੀ ਬਹੁਤ ਆ ਮੈਨੂੰ।
ਸਿਆਲ ਵਾਲੇ ਕਰ ਲਈਏ ਨਾ। ਆਹ ਕਿਉਂ ਲੋਕਾਂ ਨੂੰ ਮਾਰਨਾ? ਮੁੱਲ ਜੋ ਸੰਦੀਪ ਜੀ ਮਰਜ਼ੀ ਕਰ ਲਈਏ, ਮੁੱਲ ਕਰਾ ਲਈਏ ਸੱਤਰ, ਮੁੱਲ ਕਰਾ ਲਈਏ ਪੈਂਹਠ, ਹੋਰ ਘੱਟ ਕਰੀਏ?
ਹਾਂਜੀ। ਹੂੰ ਆਓ ਵੀ ਥੋੜਾ।
ਨਹੀਂ ਯਾਰ, ਤੂੰ ਸਹੀ ਬਣਾ ਹੋਰ ਤਾਂ ਨਾ ਬੜਾ ਜ਼ਿਆਦਾ ਪੈਂਹਠ
ਹਾਂਜੀ, ਨਹੀਂ ਪੈਂਹਠ ਦਾ ਠੀਕ ਹੈ, ਵੇਖੇ ਹਾਂ
ਵੈਸੇ ਠੀਕ ਹੈ ਨਾ, ਮਿਲਦਾ ਕੱਖ ਨਹੀਂ।
ਯਾਰ ਨਹੀਂ ਮਿਲਦਾ ਡੇਢ ਹਜ਼ਾਰ ਦੀ।
ਹਾਂ ਨਾ ਤਰੇਹਠ ਹਜ਼ਾਰ ਦੀ ਦੇ ਦਾਂਗੇ। ਹਾਂ, ਅੱਠ ਨੌ ਕਿਲੋ ਚੋ ਕੇ ਤੋਂ ਸਾਰਾ ਸੂਆ ਚੋ ਕੇ ਪੰਜਾਹ ਹਜ਼ਾਰ ਦੀ ਜਿਹਨੂੰ ਮਰਜ਼ੀ ਬਾਅਦ ਚ ਭਰਾ ਦੇ।
ਚਲੋ ਜਾਣ ਦਿਓ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਚਾਰੂ ਆ ਝੋਟੀ ਮੱਝ ਪੱਕੀ ਆ, ਨੀਲੀ ਦਾ ਵੀ ਟੁੱਟੀ ਹੈ ਤਿਆਰ।
ਬਿਲਕੁਲ ਜੀ। ਆਹ ਗੱਬਣ ਨੀਲੀ ਦਾ ਵੀ। ਲਓ ਜੀ,
ਹਾਂ, ਠੰਡੀ ਧੀਰੀ ਭਾਵੇਂ ਆ ਪੂਰੀ ਨਿਸ਼ਾਨੀ ਆ, ਭਾਵੇਂ ਇਦਾਂ ਬਹਿ ਜਾਈਏ ਥੱਲੇ, ਏਡੀ ਠੰਡੀ ਵੇਦੀ ਜੇ।
ਠੀਕ ਆ, ਤੇ ਸਾਰੇ ਨਿਸ਼ਾਨੇ ਨਾਲੇ। ਹਾਂ, ਲੈ ਚੱਲੋ।
ਇਹ ਹੋ ਸਕਦਾ ਜੀ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ,
ਹਾਂਜੀ, ਵੇਖੋ ਬਿਲਕੁਲ ਬਾਈ, ਨਹੀਂ ਠੀਕ ਹੈ ਭਾਜੀ, ਨੀਲੀ ਆ ਗਈ ਨਾਲੇ ਪਿਓਰ।
ਹੋ ਸਕਦਾ ਹਫਤਾ ਵੀ ਲੈ ਜੇ, ਆਪਣੇ ਤੇਰੇ ਘਰ ਦੀ ਹੈ। ਕਿਉਂ ਜੀ? ਹਾਂਜੀ, ਆ ਪਿਓ ਮਿਲੀ ਆ, ਬਾਕੀ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ ਦੋ ਦਿਨ ਮਿਲਦੇ ਹੋ ਸਕਦੇ।
ਹੂੰ
ਹੋ ਸਕਦਾ
ਕਰ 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 ਲਓ, ਕਰ ਲਓ, ਕੋਈ ਨਹੀਂ ਕਰ ਲਓ।
ਲੈ ਮੈਂ ਖੋਸ ਕਰ ਦੇ ਪਰੇ ਲੈ ਜਾ ਭਈਆ, ਬੰਦਾ ਨਵਾਂ ਨਾ ਬੱਚਾ
ਕੋਈ ਨਹੀਂ ਕੋਈ ਨਹੀਂ, ਕਰ ਬਹੁਤ ਕਰ ਲਓ। ਬੰਦਾ ਨੇ ਮਿਲਿਆ ਨਹੀਂ ਬਾਈ ਜਣਾ।
ਨਹੀਂ, ਬੰਦਾ ਨਹੀਂ ਹਲੇ ਕੋਈ ਆਇਆ। ਉਹ ਬੰਦਾ ਮੇਰਾ ਅੱਜ ਵੀ ਸਵੇਰੇ ਇੱਕ ਆਇਆ ਹਮਲੀ ਜੇ ਭੈੜਾ ਜਿਹਾ, ਮੈਂ ਕਿਹਾ ਨਹੀਂ ਭਰਾ। ਬੰਦਾ ਆਪਾਂ ਕੋਈ ਕਿਹੜਾ ਸੰਦੀਪ ਦੇ ਪੱਠੇ ਬੀਜੇ ਆ ਵੱਡੇ, ਆਪਾਂ ਤੇ ਚਾਹੀਦਾ ਡੰਗਰ ਚੋਣ ਵਾਲਾ, ਚਵਾਈ ਵਾਲਾ ਸਾਹਿਬ।
ਬਸ ਬਸ, ਚੁਆਈ ਵਾਲਾ ਬਸ। ਆ ਜਾਓ ਜੀ, ਆ ਜਾਓ, ਚੁਆਈ ਵਾਲਾ ਚਾਹੀਦਾ, ਸਹੀ ਗੱਲ ਹੈ ਜੀ।
ਲੱਤਾਂ ਵੀ ਚਾਰੇ, ਧੁੰਨ ਵੀ, ਅੱਖਾਂ ਵੀ ਬਿੱਲੀਆਂ, ਮੂੰਹ ਵੀ, ਪੂਛ ਵੀ।
ਹੂੰ ਹੌਲੀ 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 ਹੌਲੀ, ਬਸ ਠੀਕ ਹੈ।
ਇੱਕ ਇੱਕ ਲਾਗੋ ਲਾਗੋ ਬਣੀ ਧਿਆਨ।
ਹਾਂਜੀ,
ਸੰਦੀਪ ਸਾਹਿਬ, ਰੇਟ ਮੰਗਾਉਣਾ ਜੋ ਮਰਜ਼ੀ ਮੰਗਾ ਲਾ। ਔਰ ਠੱਟ ਮੁੱਲ ਕਰਾ ਲਈਏ ਨੱਬੇ ਪਚਾਨਵੇਂ, ਜੋ ਮਰਜ਼ੀ ਕਰ ਲਈਏ। ਛੋਟਾ ਜਿਹਾ ਮੁੱਲ, ਹਾਂ ਤੇ ਨਾ ਬਿਆਸੀ ਹਜ਼ਾਰ
ਬਿਆਸੀ ਹਜ਼ਾਰ, ਚਲੋ ਠੀਕ ਹੈ।
ਐ ਪਿਓ ਨੀਲੀ ਆ।
ਨਹੀਂ ਠੀਕ ਠੀਕ ਹੈ,
ਇਹ ਦੁੱਧ ਕਿਸੇ ਦੀ ਹੁਣ ਦਸ ਦਵੇ, ਬਾਰਾਂ ਦਵੇ, ਇਹ ਅਗਲੇ ਦੀ ਕਿਸਮਤ ਹੈ।
ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਆਹ ਝੋਟੀ ਵੀ ਆਈ ਹੈ ਤਾਂ ਰਸਤਾ ਨੂੰ ਝੋਟੀ ਝੋਟੀ ਕੱਚੀ ਆ, ਗੱਭਣ ਕੱਚੀ ਆ, ਠੰਡੀ।
ਆਹ ਜੀ, ਹਾਂਜੀ ਹਾਂ, ਗੱਭਣ ਹਨਾ, ਤੇ ਪਹਿਲਾਂ ਸੂਏ ਜੀ ਭਾਜੀ।
ਪਹਿਲਾ ਸੂਆ ਹੁਣੇ ਚੋਰੋਂ, ਗੱਲ ਹੀ ਕੋਈ ਨਹੀਂ।
ਹੂੰ ਖੋਲੀਏ।
ਤੇ ਜੇ ਕੋਈ ਭੈਣ ਭਰਾ ਲੈ ਲੂ ਬੱਚੀ ਠੀਕ ਹੈ, ਨਾ ਲੈ ਲੂ ਤਾਂ ਕੋਈ ਗੱਲ ਨੀ, ਆਪਣੇ ਕੋਲ ਆ, ਇਹ ਕਿਹੜੀ ਗੱਲ ਹਨਾ।
ਹਾਂਜੀ ਆ ਬਿਲਕੁਲ ਬਿਲਕੁਲ, ਇਹ ਕਿਹੜੀ ਗੱਲ, ਸਹੀ ਸਹੀ ਗੱਲ ਹੈ।
ਹਾਂ ਹਾਂ,
ਲਓ ਜੀ,
ਠੰਡੀ ਤੇਰੀ ਬੜੀ, ਮੈਂ ਇਦਾਂ ਬਹਿ ਜਾਓ ਥੱਲੇ, ਜੋ ਮਰਜ਼ੀ ਕਰ ਲਿਓ, ਕੋਈ ਪਰਵਾਹ ਨਹੀਂ ਕਰਨੀ ਵਾਲੀ। ਇਹ ਕੋਈ ਵੇਖ ਕੇ ਲੋ, ਇਹ ਵੀਹ ਦਾ ਲੈਂਦੀ ਆ, ਇਹ ਮਹੀਨਾ ਲੈਂਦੀ ਆ।
ਹਾਂ ਜੀ,
ਵੀਹ ਦਾ ਲੈ ਕੇ ਫੇਰ ਵੀ ਪਤਾ ਨਹੀਂ ਮਹੀਨਾ ਲੈਂਦੀ।
ਲੈ ਆ ਜਾਓ ਜੀ।
ਬਸ ਠੀਕ ਹੈ।
ਲੈ ਇੱਥੇ ਮੱਝ
ਹਾਂਜੀ,
ਲਾਰੀਆਂ ਮਾਰੀ ਲਾਰੀ ਉਹ ਲੁਆ ਲੋ ਜਾ ਕੇ ਸੁਣ ਲਿਆ ਕਰਦਾ
ਖੜਾਓ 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 ਜੀ। ਨਹੀਂ
ਕੋਈ।
ਬਣੂ ਬਣੂ ਝੋਟੀ ਕੁੜੀ ਜੀ।
ਆਹ ਥਾਣ ਕਰਾ ਕਰਾ ਤੇ ਉਹਦਾ ਝੋਟੀ ਹੋਦਾ ਪੰਦਰਾਂ ਵੀਹ ਦਿਨ ਲੈ ਜੇ, ਹੋਦਾ ਮਹੀਨਾ ਲੈ ਜੇ, ਐਵੇਂ ਜੀ ਆਪਾਂ ਨਾ ਉਹਨਾਂ ਦਿਨ ਅੱਜ ਝੋਟੀ ਜੇ ਲਊਗਾ ਕੋਈ ਨਾ ਤੇ ਹਾਂ ਤੇ ਨਾ ਦੇ ਦਾਂਗੇ ਪੈਂਹਠ ਹਜ਼ਾਰ ਦੀ, ਬਾਹਰ ਨਾਲ ਬਾਹਰ ਦੀ ਦੇ ਦਾਂਗੇ, ਵੱਧ ਵੀ ਸਕਦੇ ਘੱਟ ਵੀ ਸਕਦੇ।
ਹਾਂਜੀ, ਮਹੀਨਾ ਲੈ ਜੀ, ਬਿਲਕੁਲ ਠੀਕ ਆ। ਚਲੋ ਠੀਕ, ਬਿਲਕੁਲ ਬਾਈ, ਬਿਲਕੁਲ ਜੀ, ਬਿਲਕੁਲ।
ਉਹ ਜੀ ਕੋਈ ਆਹ ਵੀ ਵੈੜ ਸੂਈ ਆ ਜੀ, ਇਹਦੀ ਆਹ ਵੱਛੀ ਜੀ ਬੰਦੇ ਆਹ ਜਰਸੀ ਦੀ ਹੋਰ ਪਤਾ ਤੇ ਦੁੱਧ ਇਹਦਾ ਹੈਗਾ ਸੱਤ ਕਿਲੋ, ਅੱਠ ਵੀ ਨਹੀਂ ਹੈਗਾ, ਸੱਤ ਹੀ ਲਾਓ।
ਸਾਹੀਵਾਲ। ਹਾਂਜੀ, ਆ ਲਈ ਜੀ, ਠੀਕ ਆ। ਖੋਲੋ। ਸੱਤ ਲਓ।
ਹਾਂ,
ਇਹ ਉਧਰ ਲੈ ਕੇ ਨਹੀਂ ਜੀ, ਅਰੇ ਰਾਜਸਥਾਨ ਦੇ।
ਉਹ ਤੋਂ ਰਾਸਤਾ ਨਾ ਲਾਈਆਂ ਹਾਂ, ਗਾਈਆਂ ਨਾਲ ਹੋਰ ਹੋਈਆਂ ਕੋਈ ਬੇਪਾ ਗਈਆਂ ਤੇ ਇੱਕ ਤਾਂ ਕੁੜੀਆਂ ਜੀ ਨਹੀਂ ਲਾਉਣੀਆਂ ਪੰਜ ਪੰਜ ਚਾਰ ਚਾਰ ਦਿਨ।
ਹੂੰ
ਹਾਂ, ਆਹ ਪੈਰ ਜੇ ਕੁੜੀ ਹੋਈ ਉਹਦੇ ਵੀ ਨਾ ਉਹਦੇ।
ਗਾਂ ਬਹੁਤ ਆ ਬਾਈ ਹਨਾ ਇਧਰ, ਗਾਂ ਬੜੀ ਆ।
ਕੀ ਯਾਰ ਇਹ ਤੁਰ ਪਾ ਨਾ
ਠੀਕ ਠੀਕ ਆ,
ਖਿੱਚ ਲਾ ਨਾ ਗਾਈ ਵੀ ਉਹਦਾ ਮੁੰਡਾ ਸਾਡਾ ਉਦਾਂ ਦਾ ਹੀ। ਇੱਥੇ ਬਣਾਓ ਨੀ ਸੂਈ ਵੀ ਵੇਖ ਲਓ, ਹਾਂ ਤੂੰ ਵੇਖ ਲਓ, ਵਿਖਾ ਲਓ ਇੱਕ ਚੰਗੀ ਤਰ੍ਹਾਂ। ਇਹ ਕੁੜੀ ਹੋਵੇ ਨਾ ਡਰਦੀਆਂ ਡਰਦੀਆਂ ਜਿਹੀਆਂ, ਉਹਦਾ ਹੈ ਸੀ ਠੰਡੀ ਕੋਈ ਬੰਦਾ ਭਾਵੇਂ ਚਾਰ ਡੰਗ ਚੋਲੇ ਨੂੰ, ਰੱਸੀ ਨਾ ਚੋਲੋ, ਰੱਸੀ ਬਗੈਰ ਚਲੋ, ਕੋਈ ਰੱਖ ਕੋਈ ਗੱਲ ਨਹੀਂ ਏਦਾਂ ਦੀ ਵੀ ਹਾਂ ਲੱਤ ਲਾਉਣ ਵਾਲੀ ਗੱਲ ਨਹੀਂ, ਲੈ ਜਾਓ।
ਠੀਕ ਹੈ। ਤੇ ਇਹਦੀ ਫਿਰ ਬਾਈ ਜੀ ਕੀਮਤ
ਇਹ ਹੁਣ ਬਿਲਕੁਲ ਹੀ ਹੈ ਜੀ, ਸਿਰਫ ਬਾਈ ਹਜ਼ਾਰ ਰੁਪਏ।
ਬਾਈ ਹਜ਼ਾਰ। ਚਲੋ ਠੀਕ ਆ, ਬਿਲਕੁਲ ਜੀ। ਚਲੋ
ਉਹ ਦੂਜੀ ਗਾਂ ਉਹਦੀ ਵੱਛੀ ਵਿਖਾਇਓ, ਆ ਵੱਛੀ ਵੇਖੋ, ਉਹ ਭੈਣ ਦੀ ਹੈ ਪਿਓਰ ਸਾਹੀਵਾਲ।
ਆਹ ਲਈ ਵੱਛੀ ਜੀ, ਚੰਗੀ ਭਲੀ ਬੁਲੀ ਹੈ ਨਾ ਜੀ। ਹੂੰ, ਸਾਹੀਵਾਲ ਜੀ। ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਹੈਗਾ ਬਾਰਾਂ ਕਿਲੋ ਠੰਡਾ, ਲੀਟਰਾਂ ਕੋ ਮਿਣ ਕੇ ਖਾਲੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ।
ਹਾਂਜੀ,
ਹੋਰ ਬਹੁਤ ਗਾਈਆਂ
ਖੋਲੋ।
ਠੰਡੀ ਉਹ ਵੀ ਆ, ਕੋਈ ਗਰਮ ਨਹੀਂ, ਕੋਈ ਲੱਤ ਨਹੀਂ ਲਾਊਗੀ, ਰੱਸੀ ਨਾਲ ਚੋ, ਰੱਸੀਆਂ ਬਗੈਰ ਚੋਲੋ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਆ।
ਪਰ ਰੱਖ ਪਰ ਪਰ ਮਾਰੀ
ਇਧਰ ਬਸ ਠੀਕ ਹੈ।
ਆ ਜੀ। ਇਹ ਕੁੜੀ ਹੋਏ ਡਰਦੀਆਂ ਜੀਆਂ ਵੀ
ਬਾਹਲੀ ਢੀਠ ਹੈ ਨਾ,
ਡਰਦੀਆਂ ਨਾ ਕੁੜੀ ਹੋਈਆਂ ਉਹ ਤੋਂ ਲੱਗੇ ਠੰਡੀ ਧੀਰੀ ਲਈ ਜੀ ਉਦਾਂ ਕੋਈ ਚੱਕਰ ਨਹੀਂ, ਚਵਾਈ ਬਹੁਤ ਵਧੀਆ, ਇੱਕ ਨੰਬਰ, ਭਾਵੇਂ ਨਿਗਾਹ ਦੇ ਬੱਚਿਆਂ ਤੋਂ।
ਮੋੜ ਲਾ। ਉਧਰਲੇ ਵੀ ਐਂ ਕਰੀ ਜਾਂਦੇ ਸੀ, ਉਹਨਾਂ ਦੇ ਵੀ ਬਾਈ ਪਏ, ਉਹ ਵੀ ਮਸਾਂ ਤੁਰਦੀ ਸੀ।
ਹਾਂਜੀ ਹਾਂਜੀ, ਡਰੀ ਜਾਂਦੇ ਆ। ਹਾਂ, ਉਹਨਾਂ ਦੀ ਉਹਨਾਂ ਦੇ ਵੀ ਕਰੀ ਜਾਂਦੇ ਉਹ ਫਿਰ ਡੰਗਰ ਕੁੜੀ ਹੋਵੇ ਨਾ ਲਿਖਦੇ ਆਵੇ, ਹੁਣ ਭੱਜੀਆਂ ਜਾਂਦੀਆਂ ਫਿਰ।
ਹਾਂਜੀ,
ਸੰਦੀਪ ਜੀ, ਰੇਟ ਜੋ ਮਰਜ਼ੀ ਕਰਾ ਲਓ, ਹਾਂ ਤੇਰਾ ਪੈਂਤੀ ਹਜ਼ਾਰ ਦੀ ਵੈੜ ਦੇਵਾਂਗੇ, ਮੁੱਲ ਜੋ ਮਰਜ਼ੀ ਮੰਗੀ ਜੇ।
ਚਲੋ ਠੀਕ ਹੈ, ਬਸ ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਬਾਕੀ ਇੱਥੇ ਆ ਚੈੱਕ ਕਰਕੇ ਚੋਏ ਖਾਣਾ ਬਾਈ ਜੀ।
ਆ ਕੇ ਚੈੱਕ ਕਰਕੇ ਖੜੋ, ਸਾਡੇ ਤਸੱਲੀ ਆ ਤੇ ਲੈ ਜਾਓ, ਕੋਈ ਚੱਕਰ ਨਹੀਂ। ਜਿਹੜੀ ਗੱਲ ਕਵਾਂਗੇ ਉਹਦੀ ਗਾਰੰਟੀ ਸੌ ਚੋਂ ਇੱਕ ਸੌ ਦੋ ਪਰਸੈਂਟ ਹੋਊਗੀ।
ਬਿਲਕੁਲ ਜੀ, ਠੀਕ ਹੈ ਬਾਈ।
ਦੁੱਧ ਦੀ ਗਾਰੰਟੀ ਦੋ ਦਿਨ ਹੋਊਗੀ, ਚੌਥੇ ਪੰਜਵੇਂ ਦਿਨ ਜਿੱਦਾਂ ਦਾ ਪਾਓਗੇ ਉਦਾਂ ਦਾ ਚੋਗੇ।
ਚਲੋ
ਇਹ ਤੁਹਾਡੀ ਨੇ ਨਹੀਂ ਤੇ ਇੱਥੇ ਆ ਕੇ ਚੋ ਕੇ ਤਸੱਲੀਆਂ ਕਰਕੇ ਖੜੋ, ਤਸੱਲੀਆਂ ਵੀ ਖੜੋ, ਨਾ ਨਹੀਂ ਤੇ ਨਾ ਖੜੋ।
ਵਾਹ ਜੀ ਵਾਹ,
ਸਾਈ ਪਾ ਦੋਗੇ ਤੁਹਾਨੂੰ ਚੰਗੀ ਲੱਗੂਗੀ ਮੱਝ ਲੈ ਜਾਓ, ਨਾ ਹੋਊਗੀ ਤੇ ਸਾਈ ਆਪਣੀ ਜਿੰਨੀ ਵੀ ਦਓਗੇ ਵਾਪਸ ਲੈ ਜਾਓ, ਇੱਕ ਸੌ ਰੁਪਈਆ ਤੁਹਾਡੇ ਕੋਲ ਰੱਖਾਂਗੇ ਆਪਾਂ।
ਬਸ ਠੀਕ ਹੈ,
ਨਾ ਅਜੇ ਤੱਕ ਰੱਖੀ ਆ, ਨਾ ਕੋਈ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਰੱਖੀ ਸਾਈ ਜਿੰਨੀ ਕੋ ਪਾਊਗਾ।
ਠੀਕ ਹੈ ਬਾਈ ਜੀ, ਠੀਕ।
ਜਿਹਨੇ ਸਾਈ ਪਾਉਣੀ ਸੰਦੀਪ ਜੀ ਪਾ ਦੇਣੀ ਸਾਈ, ਜੇ ਪਸੰਦ ਆਉਣੀ ਤਾਂ ਖਾਣੀ ਹੈ, ਨਹੀਂ ਪਸੰਦ ਆਉਣੀ ਸਾਈ ਤਾਂ ਖਾਣੀ ਵਾਪਸ।
ਹਾਂਜੀ ਆ ਬਿਲਕੁਲ ਵਾਹ ਬਾਈ, ਲੈਣ ਲੈਣੀ ਲੈਣੇ ਵਾਸਤੇ ਜੀ।
ਅਸੀਂ ਵੀ ਸਾਈ ਲੋਕਾਂ ਨੂੰ ਦੇਣੇ ਹੀ ਆ। ਹਾਂ, ਤੇ ਉਹ 'ਚ ਕੋਈ ਚੱਕਰ ਨਹੀਂ ਆਪਾਂ ਨੂੰ।
ਚਲੋ
ਪਿੰਡ ਆਪਣਾ ਰਾਮਪੁਰਾ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਆਪਣੀ ਅੰਮ੍ਰਿਤਸਰ ਹੀ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।